Preeti Malhotra ਵੀ ਅੱਜ ਕੱਲ੍ਹ ਛਾਏ ਹੋਏ ਨੇ, ਕਹਿੰਦੇ ਮਹਿਲਾ ਵਿੰਗ ਦੇ ਸੂਬਾ ਪ੍ਰਧਾਨ ਸੀਗੇ ਤੇ ਧਰਨਾ ਧੁਰਨਾ ਆਪ ਦੀ ਸਰਕਾਰ ਦੇ ਵਿਰੁੱਧ ਹੀ ਲਾਤਾ, ਸਰਕਾਰ ਨੇ ਚੱਕ ਕੇ ਪਾਸੇ ਕਰਤਾ, ਕਹਿੰਦੇ ਵੀ ਤੁਸੀਂ ਛੁੱਟੀ ਲਓ, ਤੇ ਅਮਨਦੀਪ ਕੌਰ ਹੋਰਾਂ ਨੂੰ ਕਹਿੰਦੇ ਵੀ ਸੂਬਾ ਪ੍ਰਧਾਨ ਲਾਤਾ।
ਹੂੰ ਹੂੰ
ਤੇ ਇਹ ਕੀ ਚੱਲ ਰਿਹਾ ਜੀ ਪਾਰਟੀ ਦੇ ਵਿੱਚ? ਚੋਣਾਂ ਕਰਕੇ ਹਲਚਲ ਪਹਿਲਾਂ ਹੀ ਸ਼ੁਰੂ ਹੋ ਗਈ ਹੈ ਜਾਂ ਕੋਈ ਹੋਰ ਸੁਰ ਉੱਠਦੇ ਆ?
ਇਹ ਦੇਖੋ, ਗੱਲ ਕੀ ਹੈ ਕਿ ਮਸਲਾ ਜਿਹੜਾ ਐਕਚੁਅਲ ਚ ਨਾਰਾਜ਼ਗੀ ਦਾ ਕੀ ਹੈ।
ਹੂੰ
ਇੱਕ ਹੁੰਦਾ ਕੋਈ ਲੀਡਰ ਹੈ ਜਿਹੜਾ ਉਹ ਨਿੱਜ ਵਾਸਤੇ ਲੜਦਾ ਕਿ ਮੈਨੂੰ ਆਹ ਦਿਓ, ਮੈਨੂੰ ਉਹ ਦਿਓ, ਸੁਖਮ ਸਾਹਿਬ, ਠੀਕ ਹੈ ਨਾ?
ਜੀ।
ਤੇ ਆਪਾਂ ਵੀ ਕਹਿੰਦੇ ਆ ਕਿ ਯਾਰ ਇਹ ਤੇ ਬੰਦਾ ਨਾ ਜਿਹੜਾ, ਇਹਨੂੰ ਵਿਚਾਰਧਾਰਾ ਨਾਲ ਕੁਛ ਨਹੀਂ, ਪਾਰਟੀ ਨਾਲ ਕੁਛ ਨਹੀਂ, ਇਹਨੂੰ ਤੇ ਬਸ ਗਰਜ਼ਾਂ ਦੀ ਆ ਫਿਟਕ ਪਈ ਆ।
ਹੂੰ ਬਿਲਕੁਲ।
ਇੱਕ ਲੜਾਈ ਹੁੰਦੀ ਆ ਕਿ ਤੁਸੀਂ ਆਪਣੀ ਪਾਰਟੀ ਦੇ ਅੰਦਰ ਜੋ ਸੰਵਿਧਾਨ ਹੈ, ਜੋ ਕਾਇਦਾ ਹੈ ਜਾਂ ਅਨੁਸ਼ਾਸਨ ਹੈ, ਸਿਧਾਂਤਕ ਪਹੁੰਚ ਹੈ, ਤੁਸੀਂ ਉਹਦੇ ਵਾਸਤੇ ਲੜਦੇ ਹੋ।
ਹੂੰ ਜੀ।
ਇਹ ਲੜਾਈ ਈਮਾਨ ਦੀ ਹੁੰਦੀ ਹੈ, ਇਮਾਨਦਾਰੀ ਦੀ ਲੜਾਈ ਹੁੰਦੀ ਹੈ।
ਹੂੰ ਬਿਲਕੁਲ।
ਹੁਣ ਜਿਹੜੀ ਇਹ ਬੀਬੀ ਆ, ਇਹ ਤੇ ਸਲੂਟ ਦੇ ਕਾਬਲ ਸੀ।
ਹੂੰ
ਉਸਨੇ ਕੀ ਕਿਹਾ? ਉਸਨੇ ਆਖਿਆ ਕਿ ਜਿਹੜੇ ਬੰਦੇ ਔਖੇ ਵੇਲੇ ਸਾਨੂੰ ਛੱਡ ਕੇ ਭੱਜ ਗਏ ਸਨ। ਸਰ, ਇੱਕ ਨਿੱਜੀ ਜ਼ਿੰਦਗੀ ਦੀ ਵੀ ਨਾ ਇੱਕ ਬਹੁਤ, ਮੈਂ ਤੁਹਾਨੂੰ ਇੱਕ ਵਧੀਆ ਗੱਲ ਦੱਸਾਂ ਤਾਂ ਮੇਰੇ ਖਿਆਲ ਦੇ ਨਾਲ ਮੇਰਾ ਆਪਣਾ ਮੰਨਣਾ ਇਹ ਆ ਕਿ ਸੌਖੇ ਟਾਈਮ 'ਚ ਵੀ ਤੁਹਾਡੇ ਨਾਲ ਉਹੀ ਹੋਣੇ ਚਾਹੀਦੇ ਜਿਹੜੇ ਔਖੇ ਟਾਈਮ 'ਚ ਕਿਤੇ ਖੜੇ ਰਹੇ ਆ।
ਜੀ। ਬਿਲਕੁਲ ਬਿਲਕੁਲ ਬਿਲਕੁਲ, ਉਹ ਹੀ ਡਿਜ਼ਰਵ ਕਰਦੇ ਹੁੰਦੇ ਆ।
ਤੁਸੀਂ ਦੇਖਦੇ ਹੋ ਨਾ ਸਾਡੀ ਜ਼ਿੰਦਗੀ 'ਚ, ਇਹ ਨਹੀਂ ਹੈ ਕਿ ਕੋਈ ਹੁਣ ਕੋਈ ਪੱਠਾ ਆ ਕੇ ਨਵਾਂ ਵੀ ਉਹ ਉਹਦੇ ਕੋਲ ਬੜੀ ਵੱਡੀ ਗੱਡੀ ਆ ਤੇ ਉਹਦੀ ਡਿਫੈਂਡਰ 'ਚ ਬਹਿਣ ਲਈ ਅਸੀਂ ਨਹੀਂ, ਉਹ ਜਿਹੜੇ ਪੁਰਾਣੇ ਸਮੇਂ 'ਚ ਔਖੇ ਵੇਲੇ ਖਲੋਤੇ ਸੀ ਉਹੀ ਤੁਹਾਨੂੰ ਹੁਣ ਮਿਲਣਗੇ।
ਹੂੰ <laughs> ਜੀ ਜੀ। ਹੂੰ ਬਿਲਕੁਲ।
ਤਾਂ ਮਤਲਬ ਇਹ ਇੱਕ ਅਸੂਲ ਹੈ ਜ਼ਿੰਦਗੀ ਦਾ ਕਿ ਜਿਹੜੇ ਬੰਦੇ ਔਖੇ ਵੇਲੇ ਤੁਹਾਡੇ ਨਾਲ ਖਲੋਤੇ ਆ, ਸੌਖ ਆਈ ਆ, ਤੁਸੀਂ ਬੰਦੇ ਬਦਲ ਲਏ ਆ, ਇਹਦਾ ਮਤਲਬ ਹੈ ਕਿ ਤੁਸੀਂ ਚੱਜ ਦੇ ਬੰਦੇ ਨਹੀਂ ਹੋ।
ਹੂੰ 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 ਜੀ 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 ਬਿਲਕੁਲ।
ਤਾਂ ਗੱਲ ਇਹ ਆ ਕਿ ਇਸ ਬੀਬੀ ਦਾ ਇਹ ਕਹਿਣਾ ਸੀਗਾ ਕਿ ਜਿਹੜੇ ਬੰਦਿਆਂ ਨੇ ਐਨ ਮੌਕੇ ਤੇ ਸਾਨੂੰ ਛੱਡ ਕੇ ਟਪੂਸੀ ਮਾਰੀ, ਭੌਂਕੇ ਜਦੋਂ ਸਾਡੀ ਚੜ੍ਹਤ ਹੋਈ ਉਹ ਫੇਰ ਵਾਪਸ ਆ ਗਏ, ਉਹਨਾਂ ਨੂੰ ਤੁਸੀਂ ਚੇਅਰਮੈਨੀਆਂ ਦੇਤੀਆਂ।
ਜੀ। ਹੂੰ ਹੂੰ
ਅੱਜ ਉਹੀ ਬੰਦੇ ਸਾਡੇ ਵਲੰਟੀਅਰਾਂ ਦੀ, ਜਿਹੜੇ ਸਾਡੇ ਮਤਲਬ ਕਿ ਯੋਧੇ ਨੇ, ਜਿਹੜੇ ਪਾਰਟੀ ਲਈ ਮਰ ਮਿਟਣ ਦਾ ਜਜ਼ਬਾ ਰੱਖਦੇ ਨੇ, ਤੇ ਉਹਨਾਂ ਦੀਆਂ ਸ਼ਿਕਾਇਤਾਂ ਵੀ ਉਹ ਲੋਕ ਕਰ ਰਹੇ ਨੇ।
ਜੀ, ਹੂੰ ਬਿਲਕੁਲ।
ਕਿੱਡੀ ਵੱਡੀ ਗੱਲ ਹੈ ਜੀ। ਫਿਰ ਉਹ ਬੀਬੀ ਨੇ ਪੋਸਟ ਪਾਈ, ਤੌਖਲਾ ਵੀ ਜਤਾਇਆ ਕਿ ਹੋ ਸਕਦਾ ਮੇਰੇ ਤੇ ਮੁਕੱਦਮਾ ਲਾ ਦੇਣ।
ਹੂੰ
ਫਿਰ ਧਰਨਾ ਲਾਇਆ। ਧਰਨੇ ਦੇ ਵਿੱਚ ਉੱਥੇ ਤੁਸੀਂ ਦੇਖਿਆ ਹੋਣਾ ਸੰਵਿਧਾਨ ਪੜ੍ਹ ਕੇ ਉਹਨੇ ਪਾਰਟੀ ਦਾ ਸੁਣਾਇਆ ਕਿ ਅਸੀਂ ਖਲੋਤੇ ਕਿੱਥੇ ਹਾਂ।
ਜੀ।
ਹੁਣ ਸਵਾਲ ਇਹ ਆ ਕਿ ਇਹਨਾਂ ਚੀਜ਼ਾਂ ਦਾ ਕੋਈ ਤਾਰਕਿਕ ਜਵਾਬ ਤੇ ਹੈ ਨਹੀਂ।
ਹੂੰ
ਕਿ ਕੱਲੀਆਂ ਚੇਅਰਮੈਨੀਆਂ ਇਦਾਂ ਦੇ ਬੰਦਿਆਂ ਨੂੰ ਨਹੀਂ ਮਿਲੀਆਂ ਜਿਵੇਂ ਉਹ ਬੀਬੀ ਕਹਿੰਦੀ ਆ, ਬਲਕਿ ਬਾਹਰਲੀਆਂ ਸਟੇਟਾਂ ਦੇ ਬੰਦਿਆਂ ਨੂੰ ਚੇਅਰਮੈਨੀਆਂ ਦੇ ਦਿੱਤੀਆਂ ਗਈਆਂ ਨੇ
ਬਿਲਕੁਲ, ਆਪਾਂ ਅਕਸਰ ਗੱਲ ਕਰਦੇ ਹਾਂ, ਬਾਹਰੋਂ ਲਿਆ ਲਿਆ ਫਿੱਟ ਕਰਤੇ ਇੱਥੇ ਕਿੰਨੇ।
ਵੀ। ਤਾਂ ਤੁਸੀਂ ਦੇਖੋ ਕਿ ਇੱਕ ਔਰਤ ਬੋਲੀ ਆ, ਇੰਨੇ ਲੀਡਰ ਨੇ ਜਿਹੜੀ ਗੱਲ ਮਤਲਬ ਕਿ ਇਹਨਾਂ ਦੇ ਬੰਦਿਆਂ ਨੂੰ ਵੀ ਚੁੱਕਣੀ ਚਾਹੀਦੀ ਸੀ, ਉਹ ਚੁੱਪ ਨੇ ਤੇ ਇੱਕ ਔਰਤ ਨੇ ਆਵਾਜ਼ ਬੁਲੰਦ ਕੀਤੀ ਆ।
ਹੂੰ ਹੂੰ
ਨਹੀਂ ਤੇ ਉਹ ਸਟੇਟ ਦੀ ਅਗਵਾਈ ਕਰਤਾ ਸੀ, ਉਹਨੂੰ ਕੀ ਲੋੜ ਆ?
ਕੀ ਲੋੜ ਸੀ, ਬਿਲਕੁਲ।
ਬੈਠੀ ਹੈ ਚੁੱਪ ਕਰਕੇ, ਆਪਦੇ ਕੰਮ ਹੁੰਦੇ ਨੇ, ਠੀਕ ਠਾਕ ਆ।
ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਸਨੇ ਆਪਣੀ ਪਾਰਟੀ ਬਚਾਉਣ ਵਾਸਤੇ ਹੀ ਇਹ ਲੜਾਈ ਜਿਹੜੀ ਆ ਸ਼ੁਰੂ ਕੀਤੀ ਆ।
ਹੂੰ
ਹਾਲ ਤੇ ਤੁਹਾਨੂੰ ਪਤਾ ਹੀ ਹੈ ਇਹਨਾਂ ਦਾ। ਹੁਣ ਤੁਸੀਂ ਵੇਖੋ ਕੱਲ ਜੋ ਉੱਥੇ ਹੋਇਆ ਗੁਰੂ ਹਰਸਹਾਏ ਦੇ ਵਿੱਚ, ਉਹ ਸਾਰਿਆਂ ਨੇ ਵੇਖਿਆ ਹੀ ਆ ਨਾ ਕਿ ਤੁਸੀਂ ਦੇਖੋ ਕਿ ਝਾੜੂ ਵਾਲਿਆਂ ਦਾ ਆਪਣਾ ਇੱਕ ਸਰਪੰਚ ਮਰ ਜਾਂਦਾ ਹੈ, ਮੁੰਡਾ ਤੇਈ ਚੌਵੀ ਵਰਿਆਂ ਦਾ ਬੜਾ ਸੁਨੱਖਾ ਮੁੰਡਾ ਹੈ, ਉਹ ਮੁੰਡਾ ਮਰ ਗਿਆ।
ਹੂੰ ਜੀ। ਜੀ।
ਉਹਦੇ ਘਰ ਵਾਲੇ ਦੁਪਹਿਰ ਤੱਕ ਦੋਸ਼ ਕੀ ਲਾਉਂਦੇ ਸਨ ਕਿ ਬਈ ਇਹ ਸਾਰਾ ਕੁਝ ਕੀਤਾ ਕਰਾਇਆ ਜਿਹੜਾ ਵਿਧਾਇਕ ਤੇ ਉਹਦਾ ਪੀਏ ਆ, ਵੀ ਉਹਦੀ ਕਾਲ ਆਈ ਆ ਪੀਏ ਦੀ, ਮਤਲਬ ਕਿ ਔਨ ਰਿਕਾਰਡ ਔਨ ਕੈਮਰਾ ਦੋਸ਼ ਲਾਏ।
ਹੂੰ ਜੀ।
ਹੁੰਦਾ ਕੀ ਆ ਕਿ ਬਾਅਦ ਦੁਪਹਿਰੇ ਖਬਰ ਆ ਜਾਂਦੀ ਹੈ ਕਿ ਪਰਿਵਾਰ ਰਜ਼ਾਮੰਦ ਹੋ ਗਿਆ, ਬਿਨਾਂ ਪੋਸਟਮਾਰਟਮ ਤੋਂ ਉਹਦਾ ਸੰਸਕਾਰ ਹੋ ਗਿਆ ਮੁੰਡੇ ਦਾ।
ਹੂੰ
ਤੁਸੀਂ ਇਹ ਸੋਚ ਕੇ ਦੇਖੋ ਜੀ ਕਿ ਭਾਈ ਇੱਕ ਬੰਦਾ ਤੇਈ ਚੌਵੀ ਵਰਿਆਂ ਦਾ ਘਰੋਂ ਸੌਖਾ,
ਜੀ।
ਕੋਈ ਫਿਕਰ ਨਹੀਂ, ਕੋਈ ਉਹਦੀ ਮਤਲਬ ਕਿ ਜ਼ਿੰਦਗੀ 'ਚ ਕੋਈ ਪਰੇਸ਼ਾਨੀ ਹੈ ਨਹੀਂ, ਉਹ ਆਪਣੇ ਆਪ ਨੂੰ ਖਤਮ ਕਿਉਂ ਕਰ ਰਿਹਾ ਜੀ?
ਹੂੰ ਹੂੰ ਬਿਲਕੁਲ, ਕੋਈ ਨਾ ਕੋਈ ਕਾਰਨ ਹੈ ਤੇ ਜੋ ਸਵਾਲ ਖੜੇ ਕਰਦਾ।
ਖਤਮ ਕਿਉਂ ਕਰ ਰਿਹਾ? ਸਵਾਲ ਦਾ ਜਵਾਬ ਵੀ ਮਿਲ ਸਕਦਾ ਹੈ ਕਿ ਇਹਦਾ ਮਤਲਬ ਹੈ ਕਿ ਬਹੁਤ ਸਾਰੇ ਇਹੋ ਜਿਹੇ ਬੰਦੇ ਆ ਜਿਨ੍ਹਾਂ ਨੇ ਆਪਣਾ ਘਰ ਲਾਇਆ, ਘਰ ਲਾਇਆ ਮਤਲਬ ਘਰ ਲਾਉਣ ਦਾ ਮਤਲਬ ਹੁੰਦਾ ਲੀਡਰਾਂ ਨੂੰ ਜਾਂ ਪਾਰਟੀ ਨੂੰ ਸਪੋਰਟ ਕੀਤਾ ਫਾਈਨੈਂਸ਼ੀਅਲੀ, ਫਿਰ ਚਲੋ ਕੋਈ ਅਹੁਦਾ ਮਿਲ ਗਿਆ, ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਕੰਮ ਕਰਨ ਦੇ ਵਿੱਚ ਔਖ ਮਹਿਸੂਸ ਹੁੰਦੀ ਹੈ।
ਹੂੰ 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 ਜੀ। ਹੂੰ
ਮੈਂ ਗੋਗੀ ਵਾਲੀ ਜਿਹੜੀ ਖੁਦਕੁਸ਼ੀ ਸੀ ਉਹਦੇ ਤੇ ਵੀ ਇਹੀ ਸਵਾਲ ਚੁੱਕਿਆ ਸੀਗਾ ਸਾਹਿਬ।
ਬਿਲਕੁਲ ਬਿਲਕੁਲ।
ਬੇਸ਼ੱਕ ਸੁਸਾਈਡ ਨੋਟ ਨਹੀਂ ਹੈ, ਪਰਿਵਾਰ ਰਜ਼ਾਮੰਦ ਨੇ, ਅਸੀਂ ਕੋਈ ਬਹੁਤਾ ਜ਼ਿਆਦਾ ਕੁਝ ਬੋਲ ਵੀ ਨਹੀਂ ਸਕਦੇ, ਪਰੰਤੂ ਕਿਤੇ ਨਾ ਕਿਤੇ ਸਿਸਟਮ ਜਿਹੜਾ ਨਾ ਕਟਹਿਰੇ 'ਚ ਤੇ ਖੜਦਾ ਹੈ ਕਿ ਭਾਈ ਉਸ ਬੰਦੇ ਨੂੰ ਯਾਰ ਕੀ ਔਖ ਆ ਜਿਹੜਾ ਬੰਦਾ ਤੁਸੀਂ, ਹਾਂਜੀ, ਜਿਹੜਾ ਤੁਸੀਂ ਹੁਣ ਦੇਖੋ ਸਰਪੰਚ ਦਾ ਜੇ ਆਪਾਂ ਜ਼ਿਕਰ ਕਰੀਏ ਕਿ ਭਾਈ ਸਰਕਾਰ ਦਾ ਸਰਪੰਚ ਹੋਵੇ, ਇੰਨੀ ਛੋਟੀ ਉਮਰ 'ਚ ਚੌਧਰ ਮਿਲੀ ਆ, ਉਹ ਸੁਸਾਈਡ ਕਿਉਂ ਕਰੇਗਾ?
ਹੂੰ ਸਾਰੇ ਬੰਦੇ ਹਵਾ ਦੇ ਰੁੱਖ ਨਾਲ ਤੁਰਨ ਵਾਲੇ ਨਹੀਂ ਹੁੰਦੇ ਨਾ। ਹੂੰ ਜੀ।
ਇਸ ਕਿਉਂ ਦਾ ਜਵਾਬ ਲੱਭਣਾ ਕਿਹਨੇ? ਪਾਰਟੀ ਨੇ, ਕਿ ਤੁਹਾਡਾ ਇੱਕ ਵਰਕਰ ਮਰਿਆ ਜੇ।
ਹੂੰ
ਇਸ ਤਰ੍ਹਾਂ ਦੇ ਵਰਕਰ ਲੱਭਦੇ ਨੇ ਪਾਰਟੀਆਂ ਨੂੰ।
ਬਿਲਕੁਲ।
ਤਾਂ ਹੁਣ ਉਹਦੀ ਉਹਦੀ ਰੂਹ ਨੂੰ ਤੁਸੀਂ ਕੀ ਜਵਾਬ ਦਿਓਗੇ ਜੀ?
ਹੂੰ
ਉਹਦੀ ਆਤਮਾ ਨੂੰ ਤੇ ਸ਼ਾਂਤੀ ਤਦੇ ਹੀ ਮਿਲਦੀ ਨਾ ਕਿ ਬੰਦਾ ਲੱਭਿਆ ਜਾਂਦਾ।
ਜੀ।
ਤਾਂ ਬੰਦਾ ਲੱਭਣ ਦੀ ਥਾਂ ਤੇ ਕੀ ਕੀਤਾ ਗਿਆ? ਪਤਾ ਨਹੀਂ ਕਿੱਦਾਂ ਪਰਿਵਾਰ ਨੂੰ ਰਜ਼ਾਮੰਦ ਕਰਕੇ ਸੰਸਕਾਰ ਹੋ ਗਿਆ। ਪਰ ਉੱਥੋਂ ਦੇ ਤੁਸੀਂ ਵੇਖੋ ਲੋਕਾਂ ਦਾ ਕੀ ਕਹਿਣਾ ਸਰ, ਚੈੱਕ ਕਰੋ ਜਾ ਕੇ, ਲੋਕ ਮੂੰਹ ਮੂੰਹ ਮਤਲਬ ਕਿ ਉੱਥੇ ਆਖਦੇ ਪਏ ਨੇ ਕਿ ਫਲਾਣਾ ਜ਼ਿੰਮੇਵਾਰ ਆ, ਤੇ ਤੁਹਾਡੀ ਪਾਰਟੀ ਨੂੰ ਨਹੀਂ ਦੀਂਹਦਾ।
ਹੂੰ ਹੂੰ ਬਿਲਕੁਲ। ਤੁਹਾਨੂੰ ਬਹੁਤ ਕੁਝ ਪਤਾ ਲੱਗ ਗਿਆ ਨਾ, ਤੇ ਫਿਰ ਇਹ ਵੀ ਤੇ ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ।
ਸਾਫ਼ ਹੈ ਯਾਰ ਕਿ ਵਿਧਾਇਕ ਦਾ ਨਾਮ ਲੈਣ ਡਏ ਨੇ, ਪੀਏ ਦਾ ਨਾਮ ਲੈਣ ਡਏ ਨੇ, ਤੇ ਤੁਸੀਂ ਤੁਸੀਂ ਯਾਰ ਕੰਨ ਹੀ ਨਹੀਂ ਧਰਦੇ ਕਿਸੇ ਗੱਲ ਤੇ, ਕੰਨ ਹੀ ਨਹੀਂ ਧਰਦੇ।
ਹੂੰ ਹੂੰ
ਮਾੜੀ ਗੱਲ ਹੈ ਜੀ।
ਪਾਸਾ ਪਾਸਾ ਬਚਾਉਣ ਵਾਸਤੇ ਹੈ, ਜਿਹੜਾ ਪਾਸਾ ਸਾਡੇ ਪੱਖ ਦਾ ਉਹ ਸਾਨੂੰ ਠੀਕ ਲੱਗਦਾ, ਬਾਕੀ ਚਲੋ ਅਸੀਂ ਇਗਨੋਰ ਕਰ ਦਿੰਦੇ, ਗੋਲਮੋਲ ਕਰ ਦਿੰਦੇ।
ਹਾਂਜੀ ਹਾਂਜੀ ਜੀ ਜੀ
ਖੈਰ, ਬਹੁਤ ਬਹੁਤ ਸ਼ੁਕਰੀਆ ਜੀ, ਸਵਾਗਤ ਸਾਰੇ ਦੋਸਤਾਂ ਦਾ। ਪ੍ਰੋਗਰਾਮ ਨੂੰ ਥੋੜ੍ਹਾ ਸ਼ੇਅਰ ਕਰ ਦਿਓ। ਗਰਮੀ ਤੇ ਬਹੁਤ ਹੈ ਪਰ ਪ੍ਰੋਗਰਾਮ ਥੋੜ੍ਹਾ ਜਿਹਾ ਠੰਡਾ ਲੱਗ ਰਿਹਾ ਅੱਜ। ਦੋਸਤਾਂ ਨੂੰ ਥੋੜ੍ਹਾ ਜਿਹਾ ਪ੍ਰੋਗਰਾਮ ਸ਼ੇਅਰ ਕਰ ਦਿਓ, ਦੋਸਤ ਮਿੱਤਰ ਨਾਲ ਜੁੜਦੇ ਨੇ। ਖਬਰਾਂ ਬਹੁਤ ਸਾਰੀਆਂ ਨੇ, ਬਹੁਤ ਸਾਰੀਆਂ ਗੱਲਾਂ ਨੇ, ਆਪਾਂ ਸਾਂਝੀਆਂ ਕਰਦੇ ਹਾਂ। ਮਿੰਟੂ ਜੀ, ਆਮ ਆਦਮੀ ਪਾਰਟੀ ਦੀ ਗੱਲ ਹੋਈ ਹੈ ਤੇ ਜਦੋਂ ਪਾਰਟੀਆਂ ਦੀ ਗੱਲ ਹੁੰਦੀ ਹੈ ਤੇ ਉਦੋਂ ਖਾਸ ਕਰਕੇ ਫਿਰ ਲੁਧਿਆਣੇ ਵਾਲੇ ਪਾਸੇ ਜ਼ਰੂਰ ਸੂਈ ਜਿਹੀ ਵੱਜਦੀ ਹੈ ਉੱਧਰ ਨੂੰ ਵੀ ਭਾਈ ਵੋਟਾਂ ਨੇ ਉੱਥੇ, ਤੇ ਵੋਟਾਂ ਦੇ ਵਿੱਚ ਫਿਰ ਸਾਰੀਆਂ ਪਾਰਟੀਆਂ ਜ਼ੋਰ ਲਾ ਰਹੀਆਂ। ਉੱਧਰੋਂ ਬੀਜੇਪੀ ਵਾਲਿਆਂ ਨੇ ਵੀ ਆਪਣਾ ਜਿਹੜਾ ਕਹਿ ਲਓ ਕਿ ਕੈਂਡੀਡੇਟ ਦੇ ਦਿੱਤਾ। ਕੁਛ ਕੈਂਡੀਡੇਟ ਇਹੋ ਜਿਹੇ ਨੇ ਜਿਹੜੇ ਛੱਡ ਛੱਡ ਕੇ ਕਾਂਗਰਸ ਵਾਲੇ ਪਾਸੇ ਆ ਰਹੇ ਨੇ। ਕਾਂਗਰਸ ਦੇ ਵਿੱਚ ਆਪਦੇ ਭੁਚਾਲ ਪਿਆ ਹੋਇਆ, ਪਹਿਲਾਂ ਟਿਕਟ ਨੂੰ ਲੈ ਕੇ ਵੀ ਸੀ, ਹੁਣ ਵੀ ਚੱਲ ਰਿਹਾ। ਕੀ ਮਾਹੌਲ ਹੈ ਉੱਥੇ, ਕਿਸ ਚੀਜ਼ ਦੀ ਲੜਾਈ ਹੋ ਰਹੀ ਹੈ ਹੁਣ ਵੋਟਾਂ ਵਾਲੇ ਪਾਸੇ, ਵਿਧਾਇਕਾਂ ਦੀ, ਪੈਸੇ ਦੀ, ਕੀ ਖੇਡ ਰਿਹਾ ਹੈ?
ਸਰ, ਲੁਧਿਆਣੇ ਦਾ ਜਿਹੜਾ ਇਲੈਕਸ਼ਨ ਹੈ ਨਾ, ਮੈਂ ਉਹਦੇ ਬਾਰੇ ਅੱਗੇ ਵੀ ਕਿਹਾ ਸੀਗਾ ਕਿ ਬਹੁਤ ਮਹਿੰਗਾ ਇਲੈਕਸ਼ਨ ਸਾਬਤ ਹੋ ਸਕਦਾ।
ਹੂੰ
ਦੂਜੀ ਚੀਜ਼ ਇਹ ਆ ਕਿ ਭਾਰਤੀ ਜਨਤਾ ਪਾਰਟੀ ਨੇ ਕੈਂਡੀਡੇਟ ਦੇ ਦਿੱਤਾ, ਉਹਨਾਂ ਨੇ ਸ਼ਾਇਦ ਅੱਜ ਕਾਗਜ਼ਾਤ ਭਰਨੇ ਆ।
ਜੀ।
ਚਲੋ ਇੱਥੋਂ ਸ਼ੁਰੂ ਕਰ ਲੈਂਦੇ ਹਾਂ। ਜੀਵਨ ਗੁਪਤਾ ਨੂੰ ਉਹਨਾਂ ਨੇ ਕੈਂਡੀਡੇਟ ਬਣਾਇਆ। ਜੀਵਨ ਗੁਪਤਾ ਆਮ ਮਤਲਬ ਕਿ ਸਾਡੀ ਬੋਲਚਾਲ ਜਿਹੜੀ ਹੁੰਦੀ ਹੈ ਸਿਆਸਤ ਦੇ ਵਿੱਚ ਕਿ ਉਹ ਇੱਕ ਅਣਗੌਲਿਆ ਜਿਹਾ ਨਾਂ ਆ, ਅਣਜਾਣ ਜਿਹਾ ਨਾਂ ਆ, ਪਰ ਦਰਅਸਲ ਕੀ ਹੈ ਕਿ ਜੀਵਨ ਗੁਪਤਾ ਉਹ ਸ਼ਖਸ ਹੈ ਜਿਹਦਾ ਆਰ ਐਸ ਐਸ ਦੇ ਨਾਲ ਤਾਲੁਕਾਤ।
ਹੂੰ ਜੀ।